ਜਕਰ ਬਰਬਾਦੀ ਹੋ ਗਿਆ ਮੇਰਾ ਅੱਜ ਕੋਈ ਨਹੀਂ ਆ ਮੈਂ ਕੱਲੀ ਕਿਦੇ ਹਸਰੇ ਦਿਨ ਕੱਟੂਗੀ ਹਾਏ ਉਹਨੇ ਕਿਹਾ ਵੀ ਗੋਗੇ ਤੂੰ ਹਟ ਜਾ ਤੂੰ ਹਟ ਜਾ ਲਲ ਕਰੇ ਨਾ ਮਾਰ ਹਾਏ ਵੇ ਤੂੰ ਤਾਂ ਜੇਲ੍ਹ ਚ ਆਜੂਗਾ ਤੇ ਮੇਰਾ ਘਰ ਨਹੀਂ ਬਚਿਆ ਕਹਿੰਦਾ ਮੈਂ ਤੇਰੇ ਦੁੱਖੋ ਮਾਰਨ ਲੱਗਾ ਇਹ ਗੱਲ ਕਹੀ ਵੀ ਉਹਨਾਂ ਨੇ ਆ ਕੇ ਉੱਤਾ ਵੀ ਨਹੀਂ ਬਚਿਆ ਤੇ ਮੈਨੂੰ ਕਹਿ ਕੇ ਗਿਆ ਫੋਨ 'ਚ ਰਿਕਾਰਡਿੰਗ ਕਰਕੇ ਗਿਆ ਕਹਿੰਦਾ ਮੈਂ ਜਿਹੜਾ ਕੁਝ ਕਰਨਾ ਸੀ ਕਰਤਾ ਹੁਣ ਤੂੰ ਇਹਨਾਂ ਨੂੰ ਛੱਡੀ ਨਾ ਤੂੰ ਜੇਲ੍ਹ 'ਚ ਕਰਾਦੀ ਮੈਨੂੰ ਜਦੋਂ ਉਹਨੇ ਕਾਰਾ ਕਰਤਾ ਐ ਮੂੰਹ 'ਚ ਚੱਕ ਦਸਿੱਟੀ ਜਦੋਂ ਚੱਕ ਸਿੱਟੀ ਮੈਂ ਚੀਕਾ ਮਾਰੀਆਂ ਮੈਂ ਭੱਜ ਕੇ ਬਾਹਰ ਖੋਲਿਆ ਮੈਂ ਆਪਣੇ ਚਾਚਿਆਂ ਦੇ ਘਰ ਨੂੰ ਗਈ ਬਹੁਤ ਲੋਕਾਂ ਨੂੰ ਪਤਾ ਲੱਗ ਗਿਆ ਮੈਂ ਬਹੁਤ ਚੀਕਾਂ ਮਾਰੀਆਂ ਮੈਂ ਕਿਹਾ ਬਚਾ ਲਓ ਬਚਾ ਲਓ ਛੇਤੀ ਗੱਡੀ ਲੈ ਆਓ ਸਾਨੂੰ ਆਪ ਦੀ ਗੱਡੀ ਦੀ ਚਾਬੀ ਨਹੀਂ ਲੱਭੀ ਬਾਅਦ ਚ ਹੋਰ ਕਿਸੇ ਦੀ ਗੱਡੀ ਚ ਲੈ ਕੇ ਗਏ ਹਾਂ ਗੁਰਦੀਪ ਸਿੰਘ ਨਾਮ ਦਾ ਲੜਕਾ ਹੈ ਪਿੰਡ ਚੂੜ ਚੱਕ ਦਾ ਉਹਨੇ ਜ਼ਹਿਰੀਲੀਆਂ ਖੋਲੀਆਂ ਖਾ ਕੇ ਸੁੱਸੈਡ ਕਰ ਲਈਏ ਜਿਸ ਦੀ ਹਸਪਤਾਲ ਪਹੁੰਚ ਕੇ ਮੌਤ ਹੋ ਗਈ ਉਸਦੇ ਚਚੇਰੇ ਭਰਾ ਬਿਆਨਤ ਸਿੰਘ ਨੇ ਬਿਆਨ ਲਿਖਾਇਆ ਕਿ ਇਸ ਤੇ ਗਵਾਂਡ ਘਰ ਦੇ ਨਾਲ ਆ ਬਾਬੇ ਦਾ ਡੇਰਾ ਹੈ ਉੱਥੇ ਕੋਈ ਉਸਾਰੀ ਦਾ ਕੰਮ ਚੱਲਦਾ ਸੀ ਉੱਥੇ ਇੱਕ ਬੰਦਾ ਜੋਗਿੰਦਰ ਸਿੰਘ ਉਰਫ ਗੋਰਾ ਮੰਨਤੇ ਜੋ ਉੱਚੀ ਆਵਾਜ਼ ਚ ਗਾਣੇ ਲਾਉਂਦਾ ਸੀ ਜਿਸ ਨੂੰ ਇਹ ਰੋਕਦਾ ਸੀ ਪਰ ਉਹ ਨਹੀਂ ਹਟਿਆ ਜਿੰਨੇ ਕਮੇਟੀ ਦੇ ਉਸ ਡੇਰੇ ਦੀ ਕਮੇਟੀ ਦੇ ਮੈਂਬਰਾਂ ਨੂੰ ਵੀ ਇਸ ਨੂੰ ਰੋਕਣ ਲਈ ਕਿਹਾ ਪਰ ਉਹਨਾਂ ਨੇ ਵੀ ਕੋਈ ਉਹਨੂੰ ਰੋਕਣ ਲਈ ਉਪਰਾਲਾ ਨਹੀਂ ਕੀਤਾ ਸਗੋਂ ਉਹਨੂੰ ਉਤਸ਼ਾਹਿਤ ਕੀਤਾ ਇਹਨਾਂ ਤਿੰਨ ਬੰਦਿਆਂ ਦੇ ਮੈਂਬਰਾਂ ਦੇ ਹੀ ਛਾਏ ਤੇ ਵੀ ਉਹ ਗਾਣੇ ਲਗਾਉਂਦਾ ਬਿਆਨ ਹੋਇਆ ਜਿਸ ਤੇ ਮੁਕਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਹੈ ਕਿੰਨੇ ਬੰਦੇ ਖਿਲਾਫ ਹੋਇਆ ਮੰਗ ਚਾਰ ਬੰਦਿਆਂ ਖਿਲਾਫ ਤੇ ਧਾਰਾ ਕਿਹੜੀ ਧਾਰਾ 306 120 ਬੀਆਈਪੀਸੀ ਤੇ ਉਹ ਮ੍ਰਿਤਕ ਦੀ ਉਮਰ ਕਿੰਨੀ ਕੁ ਹੋਵੇਗੀ ਕਰੀਬ 36 ਸਾਲ ਉਮਰ ਦੇ ਆ ਅਗਲੀ ਕਾਰਵਾਈ ਕੀ ਕੀਤੀ ਗਈ ਜੀ ਤੁਹਾਡੇ ਵੱਲ ਕਾਰਵਾਈ ਮੁਕਦਮਾ ਦਰਜ ਕੀਤਾ ਜੀ ਪੋਸਟਮਾਰਟਮ ਕਰਾ ਰਹੇ ਹਾਂ ਉਸ ਤੋਂ ਅੱਗੇ ਤਪਤੀ ਛੇ ਸ਼ੁਰੂ ਕਰ ਦਿੱਤੀ ਦੋਸ਼ੀਆਂ ਨੂੰ ਪੜਾਂਗੇ ਰੈਸਟ ਕਰਾਂਗੇ ਅੰਕਲ ਸਾਡੇ ਨਾਲ ਦੇ ਘਰ ਦੇ ਨਾਲ ਹਾਲ ਬਣ ਰਿਆ ਸੀ ਕੁਸ ਟਾਈਮ ਪਹਿਲਾਂ ਉਹਨਾਂ ਨੇ ਸਾਡਾ ਬੋਰ ਖਰਾਬ ਕਰਤਾ ਅਸੀਂ ਦਾਮ ਹੀ ਨਹੀਂ ਪਰਵਾਹ ਮੰਨੀਆਂ ਸੀ ਕੋਈ ਪੈਸਾ ਨਹੀਂ ਲਿਆ ਉਹਨਾਂ ਤੋਂ ਜਿਹੜੇ ਉਹਦੇ ਨਾਲ ਬੰਦੇ ਲੱਗੇ ਹੋਏ ਸੀ ਸਾਡੀ ਮੇਰਾ ਸੱਸ ਨਹੀਂ ਸਹੁਰਾ ਨਹੀਂ ਉਹ ਉੱਚੀ ਉੱਚੀ ਨਾ ਚਿੱਕਾ ਮਾਰਦੇ ਸੀ ਤੇ ਫੋਨ ਤੇ ਗੰਦੇ ਗਾਣੇ ਲਾਉਂਦੇ ਸੀ ਮੈਂ ਘਰ ਵਿੱਚ ਕੱਲੀ ਆ ਤੇ ਉਹਨੂੰ ਇਹ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਸੀ ਉੱਚ ਉੱਚ ਲਲ ਕਰੇ ਮਾਰਦੇ ਸੀ ਫਿਰ ਉਹ ਗੰਦ ਤੇ ਚੜਿਆ ਕਹਿੰਦਾ ਤੁਸੀਂ ਹਟ ਜਾਓ ਇਹ ਵੀ ਗੱਲ ਕਹਿ ਕੇ ਗਿਆ ਕਹਿੰਦਾ ਮੈਂ ਤੁਹਾਡੇ ਦੁੱਖੋ ਮਾਰਨ ਲੱਗਾ ਉੱਥੇ ਇੱਕ ਗੋਗਾ ਸਾਹਿਬ ਸੀ ਉਹਨੂੰ ਉਹਨੇ ਕਿਹਾ ਕਹਿੰਦਾ ਮੈਂ ਤੇਰੇ ਦੁੱਖੋ ਮਾਰਨ ਲੱਗਾ ਇਹ ਗੱਲ ਕਹੀ ਵੀ ਉਹਨਾਂ ਨੇ ਆ ਕੇ ਉੱਤਾ ਵੀ ਨਹੀਂ ਬਚਿਆ ਤੇ ਮੈਨੂੰ ਕਹਿ ਕੇ ਗਿਆ ਫੋਨ 'ਚ ਰਿਕਾਰਡਿੰਗ ਕਰਕੇ ਗਿਆ ਕਹਿੰਦਾ ਮੈਂ ਜਿਹੜਾ ਕੁਝ ਕਰਨਾ ਸੀ ਕਰਤਾ ਹੁਣ ਤੂੰ ਇਹਨਾਂ ਨੂੰ ਛੱਡੀ ਨਾ ਤੂੰ ਜੇਲ੍ਹ ਚ ਕਰਾ ਦੇ ਤੇ ਇਹ ਤੁਹਾਨੂੰ ਕਿੰਨੇ ਟਾਈਮ ਬਾਅਦ ਪਤਾ ਲੱਗਾ ਕਿ ਇਹਨਾਂ ਨੇ ਇਹ ਕਾਰਾ ਕਰ ਮੈਨੂੰ ਜਦੋਂ ਉਹਨੇ ਕਾਰਾ ਕਰਤਾ ਐ ਮੂੰਹ ਚ ਚੱਗ ਸਿੱਟੀ ਜਦੋਂ ਚੱਗ ਸਿੱਟੀ ਮੈਂ ਚੀਕਾ ਮਾਰੀਆਂ ਮੈਂ ਭੱਜ ਕੇ ਬਾਹਰ ਖੋਲਿਆ ਮੈਂ ਆਪਣੇ ਚਾਚਿਆਂ ਦੇ ਘਰ ਨੂੰ ਗਈ ਬਹੁਤ ਲੋਕਾਂ ਨੂੰ ਪਤਾ ਲੱਗ ਗਿਆ ਮੈਂ ਬਹੁਤ ਚੀਕਾ ਮਾਰੀਆਂ ਮੈਂ ਕਹਾਂ ਬਚਾ ਲੋ ਬਚਾ ਲੋ ਛੇਤੀ ਗੱਡੀ ਲੈ ਆਓ ਸਾਨੂੰ ਆਪਦੀ ਗੱਡੀ ਦੀ ਚਾਬੀ ਨਹੀਂ ਲੱਭੀ ਬਾਅਦ ਚ ਹੋਰ ਕਿਸੇ ਦੀ ਗੱਡੀ ਚ ਲੈ ਕੇ ਗਏ ਹਾਂ ਹਾਏ ਮੇਰਾ ਘਰ ਬਰਵਾਦ ਹੀ ਹੋ ਗਿਆ ਮੇਰਾ ਅੱਜ ਕੋਈ ਨਹੀਂਗਾ ਮੈਂ ਕੱਲੀ ਕਿਹਦੇ ਆਸਰੇ ਦਿਨ ਕੱਟੂੰਗੀ ਹਾਏ ਉਹਨੇ ਕਿਹਾ ਵੀ ਗੋਗੇ ਤੂੰ ਹਟ ਜਾ ਤੂੰ ਹਟ ਜਾ ਲਲ ਕਰੇ ਨਾ ਮਾਰ ਹਾਏ ਵੇ ਤੂੰ ਤਾਂ ਜੇਲ੍ਹ ਤੋ ਆਜੂਗਾ ਤੇ ਮੇਰਾ ਘਰ ਨਹੀਂ ਬਚਿਆ ਮੇਰਾ ਘਰ ਬਰਬਾਦ ਹੋ ਗਿਆ ਕਿੱਥੇ ਦੇਂਦੀ ਸੀਗੀ ਵੀ ਆਊਗਾ ਆਊਗਾ ਨਾ ਬਾਹਰ ਲਟ ਜਾਗਦੀ ਸੀ ਤੇ ਹੁਣ ਉੱਥੇ ਕੁਝ ਵੀ ਨਹੀਂ ਇਹ ਹਾਲ ਨੇ ਸਾਨੂੰ ਪੱਟ ਲਿਆ ਇਹ ਪੱਟ ਲਿਆ ਮੈਂ ਟ ਕਹਿੰਦੀ ਸੀਗੀ ਤੂੰ ਅੰਦਰ ਕਿਤੇ ਵਿਚਾਰਾ ਘਰੋਂ ਬਾਹਰ ਨਹੀਂ ਸੀ ਮੇਰੇ ਮਾਰਾ ਜਾਨਦਾ ਨਹੀਂ ਸੀਗਾ ਜਾਂਦਾ ਨਹੀਂ ਸੀ ਮੇਰੇ ਮਾਰਾ ਇਹ ਹੀ ਗੱਲ ਕਹਿੰਦਾ ਸੀ ਕਹਿੰਦਾ ਨਹੀਂ ਤੂੰ ਕੱਲੀ ਆ ਘਰੇ ਮੈਂ ਕਿਤੇ ਨਹੀਂ ਜਾਣਾ ਕਿਤੇ ਨਹੀਂ ਜਾਣਾ ਘਰੇ ਆਏ ਆਏ ਮੈਨੂੰ ਦੋ ਦਿਨ ਪਹਿਲਾਂ ਦਵਾਈ ਵੀ ਦਵਾਉਂਦਾ ਰਿਹਾ ਮੈਨੂੰ ਦਵਾਈ ਦਵਾ ਕੇ ਲਿਆਇਆ ਕਹਿੰਦਾ ਤੇਰੀ ਢੂਈ ਠੀਕ ਹੋ ਜੂਗੀ ਪਰ ਇਹ ਹਟਦੇ ਨਹੀਂ ਸੀ ਅਸੀਂ ਆਪਦੇ ਤਾਏ ਦੇ ਮੁੰਡੇ ਨੂੰ ਘਰੇ ਵੀ ਬਾਕੇ ਗਏ ਤਾਏ ਦੇ ਮੁੰਡੇ ਨੂੰ ਫੋਨ ਵੀ ਲਾਇਆ ਤਾਏ ਦਾ ਮੁੰਡਾ ਕਹਿੰਦਾ ਮੈਂ ਜੀਰੇ ਆ ਮੈਂ ਆਉਣਾ ਮੈਂ ਆਉਣਾ ਬਸ ਉਹਦੇ ਆਣ ਦੀ ਦੇਰ ਸੀ ਆ ਕੰਮ ਹੋ ਗਿਆ ਮੈਂ ਉੱਥੇ ਉਹਨੂੰ ਫੋਨ ਵੀ ਲਾਇਆ ਚੀਕਾਂ ਮਾਰੀਆਂ ਮੈਂ ਕਿਹਾ ਬਾਈ ਛੇਤੀ ਆ ਜਾ ਬਾਈ ਛੇਤੀ ਆ ਜਾ ਹਾਏ ਕਿੰਨੇ ਬੱਚੇ ਤੁਹਾਡੇ ਇੱਕ ਬੱਚਾ ਕਿੰਨੇ ਚਿਰ ਤੋਂ ਪਰੇਸ਼ਾਨ ਕਰਦੇ ਆਂ ਤੁਸੀਂ ਇਹ ਦਿੱਤਾ ਮੈਂ ਪਰ ਜਾਣਾ ਅੱਜ ਬਾਲਾ ਕੀਤਾ ਦੋ ਦਿਨ ਤਿੰਨ ਦਿਨ ਪਹਿਲਾਂ 警告 ਦਿੰਦਾ ਰਿਹਾ ਵੀ ਤੁਸੀਂ ਹਟਜੋ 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 ਪਹਿਲਾਂ ਤਿੰਨ ਮਹੀਨੇ ਪਹਿਲਾਂ ਬੋਰ ਖਰਾਬ ਕਰਤਾ ਅਸੀਂ ਕਿਹਾ ਚੱਲ ਬਾਬੇ ਦੀ ਜਗ੍ਹਾ ਬੰਦੇ ਕੌਣ ਆਹ ਬੰਦੇ ਕਮੇਟੀ ਵਾਲੇ ਪ੍ਰਧਾਨ ਹੀ ਆ ਕਿਹੜੀ ਕਾਦੀ ਕਮੇਟੀ ਆਉਣੀ ਜੀ ਉਹਨਾਂ ਦੀ ਬਾਬਾ ਜੋਧਾ ਰਾਮ ਦੀ ਕੀ ਕੀ ਹੈ ਕੀ ਬਾਬਾ ਜੋਧਾ ਰਾਮ ਦੀ ਕੀ ਕੀ ਕੰਮ ਕੀ ਆ ਉਹਨਾਂ ਦਾ ਉੱਥੇ ਹਾਲ ਬਣਾਉਂਦੇ ਆ ਕਾਹਦਾ ਹਾਲ ਮੇਲੇ ਵਿੱਚ ਸਾਲ ਪਿੱਛੋਂ ਮੇਲਾ ਲੱਗਦਾ ਉੱਥੇ ਕੋਈ ਜਗਾ ਵਗੈਰਾ ਹਾਂ ਜਿੰਨੇ ਹੋਰ ਲੋਕਾਂ ਨੇ ਵੀ ਨਹੀਂ ਸਮਝਾਇਆ ਮੈਂ ਇਹਦੀ ਆਵਾਜ਼ ਉੱਚੀ ਚਲਾ ਦਿੰਦੀ ਨਹੀਂ ਸੁਣਦੇ ਨਹੀਂ ਸੀ ਵਿਚਾਰੇ ਦੀ ਕੋਈ ਨਹੀਂ ਸੁਣਦਾ ਸੀ ਸਾਰੇ ਸੱਚੇ ਕਮੇਟੀ ਬਣੀ ਸੀ ਕਹਿੰਦੇ ਸੀ ਇਹ ਤਾਂ ਕਮਲਾ ਲੈ ਐਵੇਂ ਹੀ ਆਏ ਕਹਿਤ ਹੁੰਦੇ ਸੀ ਉਹਦੀ ਕੋਈ ਗੱਲ ਹੀ ਨਹੀਂ ਸੁਣਦਾ ਸੀਗਾ ਥੋੜਾ ਬਹੁਤ ਮੋੜਾ ਸੁਣਦਾ ਉਹ ਕਹਿੰਦਾ ਸੀ ਹਟ ਜਾ ਸਾਡੇ ਬਾਰਮਗ ਸਾਡੇ ਘਰ ਨੂੰ ਇੱਧਰ ਨੂੰ ਐਡੇ ਐਡੇ ਖੱਪੇ ਮੋਰੇ ਹੀ ਰੱਖੇ ਹੋਇਆ ਸਾਨੂੰ ਬਹੁਤ ਖਰਾਬ ਦੇਖ ਕੇ ਜਾ ਕੇ ਦੇਖ ਸਕਦੇ ਹੋ ਤੁਸੀਂ ਜਾ ਕੇ ਮੌਕਾ ਵੀ ਦੇਖ ਲਓ ਤੇ ਤੇ ਤੁਹਾਡੇ ਸੋਹਰਾ ਸਾਹ ਐਨੀ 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 ਕੋਈ ਨਹੀਂਗਾ ਕੋਈ ਨਹੀਂ ਆ ਭਾਈ ਬਿਆਨਤ ਨੂੰ ਮੈਂ ਚੀਕਾ ਮਾਰ ਕੇ ਫੂਲ ਲਾਇਆ ਮੈਨੂੰ ਫੋਨ ਗਿਆ ਜੀ ਮੈਂ ਜੀਰੇ ਗਿਆ ਸੀ ਚੁੱਲਾ ਲੈ ਕੇ ਇਲੈਕਟ੍ਰੀਸ਼ੀਅਨ ਸੂਤ ਕਰਾਉਣ ਮੈਨੂੰ ਫੋਨ ਆਇਆ ਮੈਨੂੰ ਕਹਿੰਦਾ ਨਾ ਵੀ ਦੂਜਾ ਪਾਸੇ ਹੋ ਕੇ ਗੱਲ ਸੁਣ ਮੈਂ ਕਿਹਾ ਕੀ ਗੱਲ ਆ ਕਹਿੰਦਾ ਵੀ ਮੈਨੂੰ ਨਾ ਕਿ ਡੈੱਕ ਲੱਗਾ ਆ ਕੀ ਬੋਲੀ ਜਾਂਦੇ ਆ ਵੀ ਜੋਹਰਾ RAM ਵਾਲੇ ਨਾਲ ਘਰ ਦੇ ਗਵਾਂਢ ਆ ਤੇ ਮੈਂ ਉਹਨੂੰ ਆਖਿਆ ਕੋਈ ਨਹੀਂ ਮੈਂ ਆ ਜਾਣਾ ਇੱਥੇ ਅੱਧੇ ਘੰਟੇ ਦਾਕ ਤੇ ਕਰਦਾ ਗੱਲ ਇਹਨਾਂ ਨਾਲ ਇਹਨਾਂ ਕਹਿ ਕੇ ਤੇ ਉਹਨੇ 15 20 ਮਿੰਟਾਂ ਦੇ ਵਿੱਚ ਉਹ ਦਵਾ ਪੀ ਗਿਆ ਆਪਦੀ ਡੈਥ ਕਰ ਗਿਆ ਵੀ ਮੈਨੂੰ ਇਹਨਾਂ ਦੇ ਨ ਚੱਲ ਰਿਆ ਸੀ ਵੀ ਗਾਣੇ ਚੱਲ ਰਹੀ ਸੀ ਧਾਰਮਿਕ ਜਗ੍ਹਾ ਦੇ ਉੱਤੇ ਪਰ ਕਿਸੇ ਨੂੰ ਡਾਉਂਟ ਨਹੀਂ ਜਾ ਕਿਸੇ ਦੇ ਘਰ ਦੇ ਵਿੱਚ ਬਾ ਗੱਲ ਜਾਵੇ ਜਾਂ ਕੋਈ ਆਵਾਜ਼ ਜਾਵੇ ਘਰ ਘਰ ਰੱਖਣੀ ਚਾਹੀਦੀ ਆ ਇਹ ਕੌਣ ਆ ਵੀ ਇਹ ਗਾਣੇ ਲਾਉਣ ਵਾਲੇ ਇੱਥੇ ਧਾਰਮਿਕ ਸਥਾਨ ਦੇ ਉੱਤੇ ਗਾਣੇ ਕਿੱਥੇ ਚੱਲਦੇ ਪਏ ਚੱਲਦੇ ਪਏ ਜੋਧਾਰਾਮ ਵਾਲੀ ਜਗ੍ਹਾ ਤੇ ਹੀ ਇਹ ਉਹ ਉਹ ਜਗ੍ਹਾ ਕਿੱਥੇ ਆ ਉਹ ਜਗ੍ਹਾ ਜੀ ਘਰ ਦੇ ਨਾਲ ਆ ਮੇਰੇ ਚਾਚੇ ਦੇ ਮੁੰਡੇ ਦੀ ਡੈਥ ਹੋਈ ਆ ਅੱਛਾ ਉਹਨਾਂ ਦੇ ਨਾਲ ਆ ਹਾਂ ਉਹ ਕਿਵੇਂ ਅਕਸਰ ਹੀ ਆਏ ਹੁੰਦਾ ਸੀ ਹਾਂ ਉਹ ਮੈਨੂੰ 4-5 ਦਿਨ ਹੋ ਗਏ ਆ ਮੈਂ ਥੋੜਾ ਬਿਜੀ ਸੀ ਮੈਂ ਕਿਹਾ ਮੈਨੂੰ ਦੱਸ ਕੋਈ ਗੱਲ ਆ ਤਾਂ ਕਹਿੰਦਾ ਮੈਂ ਤੈਨੂੰ ਦੱਸਦਾ ਮੈਂ ਤੜਕੇ ਵੀ ਸਵੇਰ ਵੀ ਗਿਆ ਉਹ ਕਹਿੰਦਾ ਮੈਂ ਤੈਨੂੰ ਦੱਸ ਨਹੀਂ ਸਕਦਾ ਮੈਂ ਉਹ ਗੱਲ ਤਾਂ ਦੱਸ ਮੈਨੂੰ ਥੋੜਾ ਕੰਮ ਪੈ ਗਿਆ ਮੈਂ ਜੀਰੇ ਚਲਿਆ ਗਿਆ ਤੇ ਇੰਨੇ ਚਿਰ ਨੂੰ ਨੇ ਮੈਨੂੰ ਫੋਨ ਲਾਇਆ ਕਹਿੰਦਾ ਵੀ ਮੈਂ ਕੰਮ ਕਰ ਲੱਗਾ ਜਾਂ ਕੰਮ ਨਹੀਂ ਕਰ ਰਿਹਾ ਮੈਂ ਉਹ ਆਖਿਆ ਵੀ ਘਰ ਵਾਲੀ ਨਾਲ ਗੱਲ ਕਰਾ ਤੇਰੀ ਮੇਰੀ ਉਹਨੇ ਗੱਲ ਕੀਤੀ ਕਹਿੰਦੀ ਬਾਹਰ ਬੋਲੀ ਜਾਂਦਾ ਤੇ ਕਹਿੰਦਾ ਵੀ ਉਹ ਗਾਣੇ ਲੱਗੇ ਉਹਨਾਂ ਦੇ ਆਏ ਆ ਜੋ ਆ ਤੇ ਮੈਂ ਕਿਹਾ ਵੀ ਕੋਈ ਨਹੀਂ ਮੱਦੇ ਘੰਟੇ ਦੇ ਕਰਾ ਨੇ 15 20 ਮਿੰਟਾਂ ਦੇ ਵਿੱਚ ਫੋਨ ਤੋਂ ਬਾਹਰ ਆਏ ਨੇ ਦਵਾਈ ਪੀ ਗਿਆ ਜੀ ਆਉਦੀ ਡੈਥ ਕਰ ਲਈ ਜੀ ਤੇ ਅੱਗੇ ਵੀ ਕਦੇ ਹੋਇਆ ਐਦਾਂ ਦਾ ਅੱਗੇ ਵੀ ਪਰੇਸ਼ਾਨ ਕਰਦੇ ਸੀ ਜੀ ਉਹ ਜਿਹੜੇ ਨਾ ਕੀ ਉਹਨਾਂ ਨੇ ਜਗ੍ਹਾ ਬਣਾਈ ਹੋਈ ਆ ਆਪਦੀ ਉਹਨਾਂ ਦੇ ਵੱਡੇ ਵੱਡੇ ਦਰਵਾਜ਼ੇ ਰੱਖੇ ਹੋਏ ਆ ਖੁੱਲਾ ਰੱਖਿਆ ਹੋਇਆ ਵੀ ਡੌਟ ਹੀ ਨਹੀਂ ਕਿ ਕਿਸੇ ਦੇ ਘਰ ਨੂੰ ਆਵਾਜ਼ ਜਾਵੇ ਜੇ ਕੋਈ ਆਵਾਜ਼ ਹੁੰਦਾ ਗੱਲ ਹੁੰਦਾ ਆਲਦੀ ਗੱਲ ਕਰਦਾ ਤੇ ਉਹ ਘਰੇ ਘਰੇ ਸੁਣਨੀ ਚਾਹੀਦੀ ਆ ਵੀ ਉਹ ਮਤਲਬ ਕੀ ਕਿਸੇ ਲੋਕਾਂ ਨੂੰ ਸੁਣਾਉਣਾ ਨਹੀਂ ਪਹਿਲਾਂ ਵੀ ਕੋਈ ਝਗੜਾ ਹੋਇਆ ਇਸ ਇਸ ਗੱਲ ਨੂੰ ਲੈ ਕੇ ਤੁਹਾਡਾ ਵੀ ਉਹ ਆnde ਉਹ ਆਵਾਜ਼ ਲਾਉਂਦੇ ਸੀ ਉੱਚੀ ਚ ਡੈਕ ਲਾ ਰਹੇ ਸੀ ਉੱਚੀ ਚ ਕਰਕੇ ਅੱਛਾ ਅੱਛਾ ਤੇ ਹੁਣ ਕੀ ਚਾਹੁੰਦੇ ਹੋ ਕੋਈ ਚਾਹੁੰਦੇ ਆ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਬੰਦਿਆਂ ਜਿਹੜੇ ਬੰਦਿਆਂ ਨੇ ਗੰਦ ਪਾਇਆ ਹੈ ਕਿੰਨੇ ਸਾਲ ਦੀ ਉਮਰ ਸੀ ਉਹ ਮੁੰਡੇ ਦੀ 35 ਸਾਲ ਦੀ ਲਗਭਗ ਮੇਰਨ ਤਾਜਾ ਕੀ ਨਾਮ ਕੀ ਸੀ ਉਹ ਗੁਰਦੀਪ ਸਿੰਘ ਵਿਆਹਿਆ ਸੀ ਹਾਂਜੀ ਉਹਦੇ ਇੱਕ ਲੜਕਾ 10 ਸਾਲ ਦਾ ਲੜਕਾ ਉਹਦਾ ਹੀ ਹੁਣ ਤੁਸੀਂ ਕਿੱਦਾਂ ਦਾ ਇਨਸਾਫ ਚਾਹੁੰਦੇ ਆ ਅਸੀਂ ਅਣੀ ਵੀ ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਕੀ ਇਹਨਾਂ ਦੇ ਬਰੋਸਾ ਉਹ ਇੱਕ ਤਾਂ ਜੀ ਬਲਵੰਤ ਸਿੰਘ ਜਿਹੜਾ ਹੈਗਾ ਉਹ ਕਮੇਟੀ ਦਾ ਪ੍ਰਧਾਨ ਆ ਵੀ ਇਹਨਾਂ ਨੂੰ ਇਹ ਨਹੀਂ ਪਤਾ ਵੀ ਇਥੇ ਕੀ ਚੱਲ ਰਿਹਾ ਵੀ ਕਿਉਂ ਨਹੀਂ ਉਹਨਾਂ ਨੇ ਰੋਕਿਆ ਵੀ ਇਹ ਗਾਣੇ ਰੋਕਣ ਉਹ ਵੀ ਕੀਤਾ ਹਟਾਇਆ ਨਾ ਇੱਕ ਜੀ ਹੈਗਾ ਸਰਪੰਚ ਬਲਵੀਰ ਸਿੰਘ ਉਹ ਨਾ ਬੰਦਿਆਂ ਦੀ ਅਗਵਾਈ ਚ ਚੱਲ ਰਹੀ ਹੈ ਕਮੇਟੀ ਵੀ ਉਹ ਬੰਦਿਆਂ ਨੇ ਕਿਉਂ ਨਹੀਂ ਰੋਕਿਆ ਵੀ ਇਹ ਕੰਮ ਗਾਣੇ ਲਾ ਰਿਹਾ ਉੱਚੀ ਕਿਉਂ ਕਿਹੜੀ ਗੱਲੋਂ ਲਾ ਰਿਆ ਸੀ